ਇਹ ਲੂਜ਼ ਕੈਨਨ ਇੱਕ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਇਹ ਉਹ ਤੋਪ ਹੈ, ਕਿਹੜੇ ਪਾਸੇ ਨੂੰ ਚੱਲੇਗੀ ਨਾ, ਇਸ ਦੇ ਮੇਰਾ ਖਿਆਲ ਜ਼ੁਬਾਨ ਔਰ ਦਿਮਾਗ ਦਾ ਆਪਸ ਦੇ ਵਿੱਚ ਤਾਲੁਕ ਨਹੀਂ ਹੈ। ਮੈਂ ਹਲੇ ਇਹਦਾ ਟ੍ਰੇਲਰ ਰਿਲੀਜ਼ ਹੋਇਆ ਹੈ, ਮੂਵੀ ਰਿਲੀਜ਼ ਨਹੀਂ ਹੋਈ, ਔਰ ਉਸ ਟ੍ਰੇਲਰ ਦੇ ਵਿੱਚ ਇਹ ਕੀ ਕਹਿ ਰਹੀ ਹੈ? ਉਸ ਟ੍ਰੇਲਰ ਦੇ ਵਿੱਚ ਪਿਕਚਰ ਦਾ ਕੀ ਨਾਂ ਹੈ? ਪਿਕਚਰ ਦਾ ਨਾਮ ਹੈ ਐਮਰਜੈਂਸੀ। ਔਰ ਤੂੰ ਐਮਰਜੈਂਸੀ ਦੇ ਉੱਤੇ ਪਿਕਚਰ ਬਣਾ ਰਹੀ ਹੈ। ਐਮਰਜੈਂਸੀ ਲੱਗੀ ਸੀ 1975 ਤੇ 1977 ਦੇ ਵਿੱਚ ਖਤਮ ਹੋ ਗਈ ਸੀਗੀ, ਇੰਦਰਾ ਗਾਂਧੀ ਹਾਰ ਗਈ ਸੀ। ਸੰਤ ਭਿੰਡਰਾਂਵਾਲੇ ਦਾ ਰੋਲ ਹੀ ਨਹੀਂ 77 ਤੱਕ। ਸੰਤ ਭਿੰਡਰਾਂਵਾਲਿਆਂ ਦਾ ਰੋਲ ਸ਼ੁਰੂ ਹੁੰਦਾ ਹੈ 1978 ਤੋਂ, ਜਦੋਂ 13 ਅਪ੍ਰੈਲ ਨੂੰ ਨਰਕਧਾਰੀਆਂ ਨੇ, 13 ਸਿੰਘ ਅੰਮ੍ਰਿਤਸਰ ਸ਼ਹੀਦ ਹੁੰਦੇ ਨੇ, ਕਾਨਪੁਰ ਇੱਕ ਸਿੱਖ ਸ਼ਹੀਦ ਹੁੰਦਾ ਮਈ ਦੇ ਵਿੱਚ, ਔਰ ਨਵੰਬਰ ਦੇ ਵਿੱਚ ਆ ਕੇ ਦਿੱਲੀ 'ਚ ਤਿੰਨ ਸਿੱਖ ਸ਼ਹੀਦ ਹੁੰਦੇ ਨੇ, ਅਮਰ ਜਵਾਨ ਜੋਤੀ ਤੇ ਇੰਡੀਆ ਗੇਟ। ਮੈਂ ਸਮਝਦਾ ਵਾਂ ਕਿ ਇਹਦੇ ਦਿਮਾਗ 'ਚ ਕੋਈ ਫੋਬੀਆ ਹੈ ਕਿ ਤੂੰ ਸਿੱਖਾਂ ਦਾ ਰੋਲ ਉਹਦੇ 'ਚ ਕਿੱਥੇ ਲਿਆ ਰਹੀ ਹੈ? ਹਾਂ, ਸਿੱਖਾਂ ਦਾ ਬਹੁਤ ਵੱਡਾ ਰੋਲ ਹੈ ਐਮਰਜੈਂਸੀ 'ਚ, ਉਹ ਤੂੰ ਦਿਖਾਇਆ ਨਹੀਂ ਹੋਣਾ ਕਿਉਂਕਿ ਤੈਨੂੰ ਸੂਟ ਨਹੀਂ ਕਰਦਾ। ਤੈਨੂੰ ਪਤਾ ਹੈ ਕਿ 19 ਮਹੀਨੇ ਅਗਰ ਕਿਸੇ ਨੇ ਗ੍ਰਿਫਤਾਰੀ ਦਿੱਤੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਹੈ, ਜਿਹਦਾ 75,000 ਤੋਂ ਵੱਧ ਸਿੱਖ ਜਿਹੜੇ ਸੀ, ਅਕਾਲੀ ਜਿਹੜੇ ਸੀ, ਉਹ ਜੇਲ੍ਹਾਂ 'ਚ ਗਏ ਨੇ। ਔਰ ਜਦੋਂ ਇੰਦਰਾ ਗਾਂਧੀ ਨੇ 1975 'ਚ ਐਮਰਜੈਂਸੀ ਲਾਈ ਸੀ, ਉਹ ਮਿੰਨਤਾਂ ਕਰਦੀ ਸੀਗੀ ਅਕਾਲੀ ਦਲ ਦੀਆਂ ਕਿ ਤੁਸੀਂ ਮੋਰਚਾ ਨਾ ਲਾਓ। ਉਹਨਾਂ ਨੇ ਤੇ ਇੱਥੋਂ ਦੇ ਲੀਡਰ ਫੜੇ ਸੀ, ਲੇਕਿਨ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਮੁਲਕ ਦੀ ਜਮਹੂਰੀਅਤ ਦੀ ਗੱਲ ਹੈ, ਇਹ ਫਰੀਡਮ ਆਫ ਸਪੀਚ ਦੀ ਗੱਲ ਹੈ, ਇਹ ਹਿਊਮਨ ਰਾਈਟਸ ਦੀ ਗੱਲ ਹੈ। ਅਕਾਲੀ ਦਲ ਨੇ ਮੋਰਚਾ ਲਾਇਆ ਔਰ 19 ਮਹੀਨੇ ਅਗਰ ਕਿਸੇ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤੀਆਂ ਨੇ, ਜਿਹਦੇ ਕਰਕੇ ਐਮਰਜੈਂਸੀ ਤੋਂ ਉਸ ਨੂੰ ਵਾਪਸ ਲੈ ਕੇ ਇਲੈਕਸ਼ਨ ਅਨਾਉਂਸ ਕਰਨੀ ਪਈ। ਔਰ ਜਿਹੜੇ ਕਈ ਵੱਡੀਆਂ ਪਾਰਟੀਆਂ ਅੱਜ ਰਾਜ 'ਚ ਬੈਠੀਆਂ ਨੇ, ਕਈ ਐਸੇ ਲੀਡਰ ਸੀ ਜਿਹੜੇ ਮਾਫੀਆਂ ਮੰਗ ਕੇ ਜੇਲ੍ਹਾਂ 'ਚੋਂ ਬਾਹਰ ਆ ਗਏ ਸੀ। ਤੂੰ ਸੱਚ ਦਿਖਾਣਾ ਸੀ ਤੇ ਉਹ ਦਿਖਾਣਾ ਸੀਗਾ। ਤੈਨੂੰ ਇਹ ਪਤਾ ਕਿ ਤੂੰ ਕਿਸਾਨਾਂ ਦੀ ਗੱਲ ਕਰਦੀ ਪਈ ਹੈ, ਤੂੰ ਕਿਸਾਨੀ ਮੋਰਚੇ ਦੀ ਗੱਲ ਕਰਦੀ ਪਈ ਹੈ। 1967 ਦੇ 66 ਦੇ ਵਿੱਚ ਜਦੋਂ ਹਰਿਤ ਕ੍ਰਾਂਤੀ ਹਿੰਦੁਸਤਾਨ ਨੇ ਕੀਤੀ, ਉਸ ਨੂੰ ਕਿਸਨੇ ਕਾਮਯਾਬ ਕੀਤਾ? ਪੰਜਾਬ ਦਾ ਉਹਦੇ ਚ, ਕਿਉਂਕਿ ਪੰਜਾਬ ਹਰਿਆਣਾ ਸਾਰਾ ਉਸ ਵੇਲੇ ਇਕੱਠਾ ਸੀ। ਕੀ ਰੋਲ ਸੀਗਾ ਕਿਸਾਨਾਂ ਦਾ? ਜਿਹੜਾ ਗੇਹੂੰ ਮੰਗਾਇਆ ਜਾਂਦਾ ਸੀ ਮੈਕਸੀਕੋ ਤੇ ਅਮਰੀਕਾ ਦੇ ਵਿੱਚੋਂ, ਘਟੀਆ ਗੇਹੂੰ ਮੰਗਾਇਆ ਜਾਂਦਾ ਸੀਗਾ। ਅਗਰ ਹਿੰਦੁਸਤਾਨ ਨੂੰ ਸੈਲਫ ਰਿਲਾਇੰਟ ਕੀਤਾ, ਆਤਮ ਨਿਰਭਰ ਕੀਤਾ, ਤੇ ਉਹ ਹਰਿਆਣਾ, ਪੰਜਾਬ ਔਰ ਨਾਰਥ ਇੰਡੀਆ ਦੇ ਕਿਸਾਨਾਂ ਨੇ ਉਸ ਨੂੰ ਕਾਮਯਾਬ ਕੀਤਾ। ਮੈਂ ਇਹ ਸਮਝਦਾ ਵਾਂ ਕਿ ਕੰਗਨਾ ਰਣੌਤ ਜੀ, ਮਿਹਰਬਾਨੀ ਕਰਕੇ ਤੁਸੀਂ ਆਪਣਾ ਇਹ ਜਿਹੜਾ ਕੂੜ ਪ੍ਰਚਾਰ ਹੈ, ਇਹ ਵੰਡੀਆਂ ਪਾਉਣ ਦਾ ਪ੍ਰਚਾਰ ਹੈ, ਇਹ ਜਿਹੜਾ ਦੀਵਾਰ ਖੜ੍ਹੀ ਕਰਨ ਦਾ ਪ੍ਰਚਾਰ ਹੈ, ਇਸ ਨੂੰ ਮਿਹਰਬਾਨੀ ਕਰਕੇ ਬੰਦ ਕਰੋ। ਔਰ ਬੀਜੇਪੀ ਨੂੰ ਵੀ ਇਹ ਜ਼ਰੂਰ ਆਖਾਂਗਾ ਕਿ ਇਹੋ ਜਿਹੀ ਬਿਆਨਬਾਜ਼ੀ ਇਹਦੇ ਕੋਲੋਂ ਬੰਦ ਕਰਾਈ ਜਾਏ, ਨਹੀਂ ਤੇ ਬੀਜੇਪੀ ਦਾ ਆਪਣਾ ਨੁਕਸਾਨ ਹੋ ਰਿਹਾ। ਅੱਜ ਜੋ ਬਿਆਨ ਇਹਨੇ ਕਿਸਾਨਾਂ ਬਾਰੇ ਦੇ ਦਿੱਤਾ ਹੈ, ਮੈਂ ਇਹ ਸਮਝਦਾ ਵਾਂ ਕਿ ਇਹ ਹਰਿਆਣੇ ਦੀ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਬੀਜੇਪੀ ਦਾ ਕਰਾ ਰਹੀ ਹੈ। ਬੀਜੇਪੀ ਨੂੰ ਵੀ ਸਮਝਣਾ ਪਏਗਾ ਇਸ ਗੱਲ ਨੂੰ।
कहीं ना कहीं इस पर संज्ञान न लेता।
ਮੈਂ ਸਮਝਦਾ ਵਾਂ ਕਿ ਕੰਗਨਾ ਰਣੌਤ ਨੇ ਪਤਾ ਨਹੀਂ ਕਿੱਥੋਂ ਦੀ ਸਟੱਡੀ ਕੀਤੀ ਹੋਈ ਹੈ, ਇਹ ਤੇ ਸਮਝਣਾ ਪਏਗਾ। ਇਹਦੇ ਉੱਤੇ ਵੀ ਮੇਰਾ ਖਿਆਲ ਹੈ ਕਿਸੇ ਨੂੰ ਪੀਐਚਡੀ ਕਰਨੀ ਚਾਹੀਦੀ ਹੈ ਕਿ ਬੰਗਲਾਦੇਸ਼ ਦੀ ਗੱਲ ਤੂੰ ਕਰਦੀ ਪਈ ਹੈ, ਤੁਹਾਨੂੰ ਪਤਾ ਬੰਗਲਾਦੇਸ਼ ਨੂੰ ਆਜ਼ਾਦ ਕਿਹਨੇ ਕਰਾਇਆ ਸੀ? ਹਿੰਦੁਸਤਾਨ ਦੀ ਫੌਜ ਨੇ। ਔਰ ਹਿੰਦੁਸਤਾਨ ਦੀ ਫੌਜ ਦੇ ਵਿੱਚ 20% ਪੰਜਾਬ ਤੋਂ ਪੰਜਾਬੀ ਆਉਂਦੇ ਨੇ। ਔਰ ਉੱਥੇ ਜਿਹੜੀ ਮੁਕਤੀ ਬਾਹਿਨੀ ਕ੍ਰੀਏਟ ਹੋਈ ਸੀਗੀ, ਉਹ ਗਵਰਨਮੈਂਟ ਆਫ ਇੰਡੀਆ ਦਾ ਫੈਸਲਾ ਸੀ, ਉਹ ਹਿੰਦੁਸਤਾਨ ਦੀ ਫੌਜ ਦਾ ਫੈਸਲਾ ਸੀਗਾ ਕਿ ਉਹਨਾਂ ਦੀ ਮਦਦ ਕਰਨੀ ਹੈ। ਔਰ ਕਿੰਨੇ ਜਰਨੈਲ ਜਿਹੜੇ ਪੰਜਾਬ ਨੂੰ ਬਿਲੋਂਗ ਕਰਦੇ ਸੀ, ਜਨਰਲ ਸੁਬੇਗ ਸਿੰਘ ਵਰਗੇ, ਉਹਨਾਂ ਨੇ ਉੱਥੇ ਨਾਮ ਬਦਲ ਕੇ ਜਾ ਕੇ ਉੱਥੇ ਆਪਰੇਸ਼ਨ ਕੀਤਾ ਔਰ ਬੰਗਲਾਦੇਸ਼ ਨੂੰ ਪਾਕਿਸਤਾਨ ਤੋਂ ਅਲੱਗ ਕੀਤਾ। ਮੈਂ ਸਮਝਦਾ ਵਾਂ ਕਿਹਦੀ ਤੁਲਨਾ ਤੂੰ ਕਿੱਥੇ ਦਿੰਨੀ ਹੈ, ਮੈਨੂੰ ਇਹ ਹੀ ਨਹੀਂ ਤੇਰਾ ਸਮਝ ਲੱਗਦਾ। ਸੋ ਇਸ ਕਰਕੇ ਹਿੰਦੁਸਤਾਨ ਦੇ ਵਿੱਚ ਬੰਗਲਾਦੇਸ਼ ਵਰਗੀ ਕੋਈ ਵੀ ਐਸੀ ਹਾਲਾਤ ਨਹੀਂ ਬਣ ਸਕਦੇ। ਇੱਥੋਂ ਦਾ ਸਿਸਟਮ, ਇੱਥੋਂ ਦੀ ਜਿਹੜੀ ਮੈਂ ਸਮਝਦਾ ਵਾਂ ਕਿ ਡੈਮੋਕ੍ਰੇਸੀ ਹੈ, ਉਹ ਬੜੀ ਸਟਰੋਂਗ ਹੈ। ਔਰ ਵਕਤ ਆਉਣ ਦੇ ਉੱਤੇ ਜੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾ ਕੇ ਉਸ ਨੂੰ ਵਾਪਸ ਲੈਣੀ ਪਈ 75 ਤੋਂ 78 ਤੱਕ, ਤੇ ਇੱਥੇ ਕੋਈ ਵੀ ਜੇ ਇਹੋ ਜਿਹੀ ਡਿਕਟੇਟਰਸ਼ਿਪ ਦਾ ਰਾਜ ਲਿਆਉਣ ਦੀ ਕੋਸ਼ਿਸ਼ ਕਰੇਗਾ, ਇੱਥੋਂ ਦੇ ਲੋਕ ਮਾਫ ਨਹੀਂ ਕਰਨਗੇ, ਹਿੰਦੁਸਤਾਨ ਦੇ ਲੋਕ ਮਾਫ ਨਹੀਂ।
क्या ऐसी बयानबाजी और जिस तरीके से मूवी के अंदर रोल अदा किया गया है, क्या लगता है कि नफरत फैलाने की कोशिश की जा रही है?
ਮੈਂ ਤਾਂ ਤੁਹਾਨੂੰ ਆਖਿਆ, ਇਹ ਤੇ ਦੀਵਾਰਾਂ ਖੜ੍ਹੀਆਂ ਕਰਦੀ ਪਈ ਹੈ। ਇਹ ਤੇ ਜੋ ਹਾਲਾਤ ਹੀ ਨਹੀਂ ਨੇ, ਉਹ ਹਾਲਾਤ ਇਹ ਪੈਦਾ ਕਰਨਾ ਚਾਹ ਰਹੀ ਹੈ। ਮੈਂ ਸਮਝਦਾ ਵਾਂ ਕਿ ਬੀਜੇਪੀ ਨੂੰ ਇਸ ਦਾ ਸੰਗਿਆਨ ਲੈਣਾ ਚਾਹੀਦਾ ਹੈ। ਇਹ ਬੀਜੇਪੀ ਦਾ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ। ਔਰ ਫਿਲਮ ਬਣ ਰਹੀ ਹੈ, ਮੈਂ ਦੁਬਾਰਾ ਕਹਿੰਦਾ, ਫਿਲਮ ਬਣ ਰਹੀ ਹੈ ਐਮਰਜੈਂਸੀ ਤੇ। ਐਮਰਜੈਂਸੀ 1975 ਤੋਂ 1977 ਤੱਕ। ਤੂੰ ਭਿੰਡਰਾਂਵਾਲਿਆਂ ਦੀ ਗੱਲ ਕਰਦੀ ਪਈ ਹੈ, ਉਹਨਾਂ ਦੇ ਬਿਆਨ ਦੀ ਗੱਲ ਕਰਦੀ ਪਈ ਹੈ ਕਿ ਕਿਤੇ ਮੈਂ ਵੀ ਇਹ ਵੀ ਸੁਣਨ ਚ ਆਇਆ ਕਿ तुम्हें ਵੋਟ चाहिए और हमें ਖਾਲਿਸਤਾਨ ਚਾਹੀਦਾ। ਖਾਲਿਸਤਾਨ ਕਿਹਨੇ ਮੰਗਿਆ ਸੀ? ਇੱਕ ਜਗ੍ਹਾ ਦਿਖਾਓ ਤਾਂ ਸਹੀ ਸੰਤ ਭਿੰਡਰਾਂਵਾਲਿਆਂ ਦਾ ਬਿਆਨ। ਮੈਂ ਸਮਝਦਾ ਬੇਤੁਕੀਆਂ, ਬਗੈਰ ਸਿਰ ਪੈਰ ਤੋਂ ਗੱਲਾਂ ਕਰ ਰਹੀ ਹੈ, ਜਿਹਦੇ ਨਾਲ ਨੁਕਸਾਨ ਹੋ ਰਿਹਾ, ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੀ ਹੈ।
है और आने वाले वक्त में अगर फिल्म आती है तो क्या इसका विरोध होगा?
ਦੇਖੋ, ਮੈਨੂੰ ਅੱਜ ਹੀ ਕਈ ਜਗ੍ਹਾ ਤੋਂ, ਅੱਗੇ ਤੇ ਲੀਡਰ ਕਾਲ ਦਿੰਦੇ ਸੀ ਨਾ, ਮੈਨੂੰ ਯਾਦ ਉਹ ਰਾਮ ਰਹੀਮ ਦੀ ਪਿਕਚਰ ਆਈ ਸੀਗੀ, ਉਹ ਅਸੀਂ ਬੰਦ ਕਰਾਈ ਸੀ ਸਿਨੇਮੇ ਹਾਲਾਂ ਤੇ ਜਾ ਕੇ। ਐਤਕੀ ਤੇ ਆਪਣੇ ਆਪ ਲੋਕਾਂ ਨੇ, ਪੰਜਾਬੀਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਪਿਕਚਰ ਦਾ ਅਸੀਂ ਵਿਰੋਧ ਕਰਾਂਗੇ। ਮੇਰਾ ਖਿਆਲ ਹੈ ਸਿਨੇਮੇ ਹਾਲਾਂ ਤੇ ਵੀ ਵਿਰੋਧ ਹੋ ਸਕਦਾ। ਔਰ ਇਹ ਇਹੋ ਜਿਹੀ ਬੇਵਕੂਫੀਆਂ ਕਰਕੇ ਇਹ ਹਿੰਦੁਸਤਾਨ ਦੇ ਵਿੱਚ ਲਾਅ ਐਂਡ ਆਰਡਰ the situation ਇਹ ਕ੍ਰੀਏਟ ਕਰੇਗੀ।